ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਇਦੂ ਸਾਹਮਣੇ ਦੋ ਕੁ ਕਿਲੋਮੀਟਰ ਸ਼ੈਬਦੇ ਵਾਲੇ ਪਾਸੇ ਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਤੋਂ ਚਾਰ ਪਸ਼ੂ ਵਿਖਾਉਣੇ ਆ। ਇੱਕ ਸੂਈ ਸਵਾਈ ਵੈੜ ਆ, ਆਹ ਤੋਕੜ ਗੱਭਣ ਚੈੱਕ ਪਾਸ ਵੈੜ ਆ, ਦੋ ਮੱਝਾਂ ਸੂਈਆਂ ਸਵਾਈਆਂ। ਇਹ ਟੋਟਲ ਚਾਰ ਪਸ਼ੂ ਆ। ਇੱਕ ਉਧਰ ਵੈੜ ਖੜੀ ਆ, ਇਨਫੋਰਮੇਸ਼ਨ ਲੈ ਦਿੰਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ।
ਨਾਮ ਮਨਜਿੰਦਰ ਸਿੰਘ, ਸੋਨਾ ਫਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ। ਇਹ ਜੀਰੇ ਤੇ ਮੁੱਦਕੀ ਦੇ ਸੈਂਟਰ ਚ ਆਉਂਦਾ ਜੀ ਤਲਵੰਡੀ ਭਾਈ ਸੰਦਾਂ ਵਾਲੀ।
ਸਹੀ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ ਮਨਜਿੰਦਰ, ਕਿੰਨਵਾਂ ਸੂਆ?
ਇਹ ਬਾਈ ਤੀਜਾ ਸੂਆ ਸੂਣੀ ਆ, ਦੂਜਾ ਸੂਆ ਸੂਈ ਆ, ਤੀਜੇ ਸੂਏ ਵਾਸਤੇ ਸਾਢੇ ਛੇ ਮਹੀਨੇ ਦੀ ਗੱਭਣ, ਚੈੱਕ ਪਾਸ, ਪਰ ਆਪਾਂ ਛੇਆਂ ਦੀ ਕਵਾਂਗੇ।
ਦੂਜੇ ਸੂਈ ਆ। ਹੂੰ, ਸਹੀ ਆ।
ਨਾਲ ਪਿੰਡ ਆ ਧੰਨਾ ਸ਼ਹੀਦ, ਉੱਥੇ ਡਾਕਟਰ ਦੇ ਘਰੋਂ ਲਈ ਆ।
ਠੀਕ ਹੈ।
ਪਸ਼ੂ ਜ਼ਿਆਦਾ ਉਹਦਾ ਨਹੀਂ ਸਾਂਭਦੇਗੇ ਤੇ ਤਾਂ ਕਰਕੇ ਚੰਗਾ, ਬਹੁਤ ਚੰਗਾ ਸੀਮਨ ਭਰਿਆ ਉਹਨੇ, ਕੋਈ ਝੂਠ ਵਾਲਾ ਕੰਮ ਨਹੀਂ, ਅਗਲਾ ਦੱਸਦਾ ਨਹੀਂ। ਇੱਕ ਤਾਂ ਨਾ ਚੰਗਾ, ਬਹੁਤ ਜ਼ਿਆਦਾ ਚੰਗਾ ਸੀਮਨ ਭਰਿਆ, ਗਾਂ ਜੇ ਵੱਛੀ ਆ ਗਈ ਤੇ ਚਲੋ। ਹੁਣ ਦੁੱਧ ਹੋਊਗਾ ਨੌ ਕਿਲੋ, ਸਾਢੇ ਛੇ ਮਹੀਨੇ ਚੈੱਕ ਪਾਸ ਹੋਊਗੀ, ਤੁਸੀਂ ਛੇਆਂ ਦੀ ਮੰਨ ਕੇ।
ਹੂੰ,
ਠੰਡੀ ਠੰਡੀ ਥਣ ਲੇਵੇ ਦੀ ਬਹੁਤ ਚੰਗੀ ਹੈ
ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ, ਧਾਰਾਂ ਵੀਰ ਮਾਰਨ ਦਿੰਦਾ, ਚਵਾਈ ਵੇਖ ਲਿਓ, ਕੋਈ ਪਸਮਾਈ ਨਹੀਂ, ਸਿੱਧੀਆਂ ਹੀ ਧਾਰਾਂ ਮਾਰੀਆਂ। ਆਪਦੀ ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ। ਮਨਜਿੰਦਰ, ਤਾਜੀ ਸੂਈ ਕਿੰਨਾ ਕੁ ਦੁੱਧ ਪਿਆ ਕੀ ਦੱਸਿਆ ਉਹਨੇ?
ਬਾਈ। ਉਹ ਅਠਾਈ ਕਿਲੋ ਕਹਿੰਦੇ ਆ ਜੀ, ਤੇ ਮੰਨ ਕੇ ਚੌਵੀ ਪੱਚੀ ਕਿਲੋ ਦਾ ਐਡੀ ਵੈੜ ਨੂੰ ਕੀ ਆ।
ਠੀਕ ਹੈ। ਜਾਇਜ਼ ਜਿਹਾ ਮੁੱਲ।
ਮੁੱਲ ਪੰਤਾਲੀ ਹਜ਼ਾਰ, ਕੋਈ ਪੰਜ ਲਾ ਦੋ, ਕੋਈ ਪੰਜਾਹ ਲਾ ਦੋ, ਕੋਈ ਚੱਕਰ ਨਹੀਂ ਆ।
ਸਹੀ ਆ।
ਬਾਕੀ ਬਾਈ ਚੱਕਰ ਪਤਾ ਕਿ ਪੱਚੀ ਤੀਹ ਹਜ਼ਾਰ ਦੀਆਂ ਤੇ ਤੀਹ ਹਜ਼ਾਰ ਦੀਆਂ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ, ਠੀਕ ਆ।
ਹੂੰ
ਇਹ ਸੰਭੀ ਪਲੀ ਆ, ਵੈੜ ਆ, ਚੰਗਾ ਅੰਗ ਆ, ਜਾਤ ਪਾਤ ਚੰਗੀ ਆ।
ਹੂੰ ਦੋਸਤੋ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀ ਡੱਬੀ ਵੈੜ। ਨੌ ਕਿਲੋ ਦੁੱਧ ਇਸ ਟਾਈਮ ਤਿਆਰ ਹੈ, ਕੰਡੇ ਵਾਲਾ, ਵੱਡੀ ਵੱਡੀ ਬਹੁਤ ਹੈ। ਨਾਲ ਦੇ ਪਿੰਡ ਧੰਨਾ ਸ਼ਹੀਦ ਤੋਂ ਲਈ ਹੈ, ਦੋ ਕੁ ਕਿਲੋਮੀਟਰ ਵਾਂਗੂ ਹੈਗਾ ਇੱਥੋਂ ਤਲਵੰਡੀ ਭਾਈ ਸ਼ਹਿਰ, ਉਦੋਂ ਪਰੇ ਧੰਨਾ ਸ਼ਹੀਦ ਆ ਜਾਂਦਾ। ਤੋਕੜ ਗੱਭਣ, ਚੈੱਕ ਪਾਸ, ਡੱਬੀ ਵੈੜ, ਫੁੱਲ ਵੱਡੇ ਕੱਦ ਕਾਠ ਵਾਲੀ, ਵਧੀਆ ਰੁੱਤ 'ਚ ਸੂਣਾ ਕਰਮ ਵਾਲੀ ਨੇ ਜਾ ਕੇ। ਸਾਢੇ ਛੇ ਮਹੀਨਿਆਂ ਦੀ ਗੱਭਣ, ਮਹੀਨੇ ਦੇ ਢਾਈ ਰਹਿ ਗਏ ਆ। ਤੁਸੀਂ ਛੇਆਂ ਦੀ ਮੰਨ ਕੇ ਬਾਈ ਕਹਿੰਦਾ ਆ ਜਿਓ। ਦੋਸਤੋ, ਠੰਡ 'ਚ ਸੂੰਦੀ ਆ ਤੇ ਫੁੱਲ ਤੇਜ਼ੀ ਹੋਣੀ ਆ, ਦੁੱਗਣੇ ਪੈਸਿਆਂ ਦੀ ਵੈੜ ਵਿਕ ਜੂਗੀ ਜੇ ਤੁਸੀਂ ਵਧੀਆ ਸੇਵਾ ਕਰ ਲਓਗੇ। ਤੇ ਜੇ ਜਾ ਕੇ ਸੇਵਾ ਹੀ ਨਾ ਕੀਤੀ, ਹੰਭਾਤੀ ਜਮਾਂ, ਫੇਰ ਇਹਨੇ ਪੰਜਾਹ ਹਜ਼ਾਰ ਦੀ ਵਿਕਣਾ। ਤੇ ਜੇ ਰਾਜੀ ਕਰ ਲਓਗੇ, ਦੁੱਗਣੇ ਪੈਸੇ ਆਰਾਮ ਨਾਲ ਵਟਾ ਦੇਣੇ ਇਹਨੇ। ਚੌਵੀ ਪੱਚੀ ਕਿਲੋ ਖੁੱਲਾ ਵੀਰ ਕਹਿੰਦਾ ਦੁੱਧ ਪਿਆ ਜੂ, ਅਗਲੇ ਤਾਂ ਅਠਾਈ ਉਨੱਤੀ ਲੀਟਰ ਕਹਿੰਦੇ ਆ।
ਥਣ ਸੋਹਣੇ ਆ। ਵੀਡੀਓ ਬਣਾਉਣ ਦਾ ਸਮਾਂ ਇੱਕ ਵਜੇ ਦਾ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਾ
ਹਾਂ, ਹੱਥ ਦੀ ਚਵਾਈ ਵਾਲੇ ਥਣ ਹੈ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਨੌਂ ਕਿਲੋ ਤਿਆਰ ਹੈ, ਮੁੱਲ ਸਿਰਫ ਪੰਤਾਲੀ ਹਜ਼ਾਰ। ਨਵਾਂ ਹਾਣ ਵਹਿੜ ਆ, ਫੁੱਲ ਵੱਡੀ, ਦੂਜਾ ਸੂਆ, ਤੀਜੇ ਵਾਸਤੇ ਗੱਭਣ ਹੈ, ਮੁੱਲ ਜਮਾ ਜਾਇਜ਼ ਪੰਤਾਲੀ ਹਜ਼ਾਰ। ਦੋਸਤੋ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਤਾਂ ਅਫਸਰ ਵਹਿੜਾਂ ਵਿਕੀ ਜਾਂਦੀਆਂ, ਇਹ ਤਾਂ ਫੇਰ ਕਰਮ ਵਾਲੀ ਗੱਭਣ ਹੈ, ਚੈੱਕ ਪਾਸ ਹੈ। ਦੋ ਨੰਬਰ ਤੇ ਆ ਜੀ ਮਨਜਿੰਦਰ।
ਬਾਈ। ਇੱਕ ਤਾਂ ਨਾ ਇਹ ਪਸ਼ੂ ਨਵਾਏ ਨਹੀਂ, ਝੜੀ ਦਾ ਕਰਕੇ ਬੰਦਾ ਨਹੀਂ ਆਏਗਾ, ਪਸ਼ੂ ਲਿਬੜੇ ਤੇ ਬੜੇ ਜ਼ਿਆਦਾ ਲੱਗਦੇ ਆ।
ਹਾਂ ਸਹੀ ਆ,
ਤੇ ਦੋ ਨੰਬਰ ਬਾਈ ਚੌਥਾ ਸੂਆ ਸੂਈ ਆ, ਸੂਈ ਨੂੰ ਅੱਜ ਹੋ ਗਏ ਸੱਤ ਅੱਠ ਦਿਨ, ਕੋਈ ਦੁੱਧ ਲਾ ਲਓ ਕੋਈ ਬੋਲਾ ਲਾ ਲਓ, ਅੱਠ ਕਿਲੋ ਕੰਡੇ ਵਾਲਾ ਹਾਜ਼ਰ ਅੱਜ।
ਠੀਕ ਆ।
ਤੇ ਚਵਾ ਪਸਮਾ ਓਕੇ, ਮਗਰ ਕੱਟੀ ਆ।
ਕਿੰਨਾ ਕਿੰਨਾ ਕੁ ਪੈ ਜੂ?
ਦੁੱਧ ਦਸ ਗਿਆਰਾਂ ਕਿਲੋ ਚਵਾਈ ਜਾਊਗੀ, ਪਕੜੀ ਪੰਦਰਾਂ ਕਿਲੋ ਵਾਲਾ ਤਾਂ ਨਹੀਂ ਕੋਈ ਕਹਿ ਸਕਦਾ। ਚਲੋ ਮੁੱਲ ਸੱਤਰ ਹਜ਼ਾਰ, ਕੋਈ ਪੰਜਾਹ ਪੰਜ ਲਾ ਦੋ, ਕੋਈ ਪੰਜਾਹ ਲਾ ਦੋ, ਕੋਈ ਚੱਕਰ ਨਹੀਂ।
ਜਾਇਜ਼ ਜਿਹਾ ਮੁੱਲ ਕੱਢੀਏ ਬਾਹਰ। ਦੋਸਤੋ, ਮਗਰ ਕੱਟੀ ਹੈ, ਮੁੱਲ ਸੱਤਰ ਹਜ਼ਾਰ। ਦੋਸਤੋ, ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਵੀਰ ਦੇ। ਆਸੇ ਪਾਸੇ ਪਹਿਲਾਂ ਪੰਜ ਚਾਰ ਪਿੰਡਾਂ 'ਚ ਪਸ਼ੂ ਤੁਰ ਫਿਰ ਕੇ ਵੇਖ ਆਓ, ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਐਡੀ ਵਹਿੜ ਪੰਤਾਲੀ ਹਜ਼ਾਰ ਦੀ ਕੌਣ ਦਿੰਦਾ? ਤਿਆਰ ਹੋਈ ਅੱਸੀ ਨੱਬੇ ਹਜ਼ਾਰ ਦੀ ਵਹਿੜ ਹੈ, ਕਿਉਂਕਿ ਵਹਿੜ ਪੂਰੀ ਵੱਡੀ ਹੈ ਤੇ ਇੱਕ ਰੁੱਤ ਵਧੀਆ ਚ ਸੂਣਾ ਜਾ ਕੇ ਇਹਨੇ।
ਆ ਭਿੱਜੀ ਮੈਨੇ ਮੰਨੇ ਨਹੀਂ ਦਿੰਦਾ ਰਹਿ।
ਹਾਂ, ਦਸ ਗਿਆਰਾਂ ਕਿਲੋ ਦੁੱਧ ਪਿਆ ਜੂ। ਬਾਈ ਕਹਿੰਦਾ ਆਪਾਂ ਕੋਈ ਪੰਦਰਾਂ ਕਿਲੋ ਨਹੀਂ ਕਹਿੰਦੇ, ਨਾ ਇਹਨੇ ਪਿਆਉਣਾ, ਦਸ ਗਿਆਰਾਂ ਕਿਲੋ ਪਿਆ ਜੂ, ਬਾਕੀ ਤੁਹਾਡੀ ਸੇਵਾ ਤੇ ਹੈ, ਹੋ ਸਕਦਾ ਕੋਈ ਕਿਲੋ ਦੋ ਕਿਲੋ ਵੱਧ ਚਵਾ ਜੇ। ਸੱਤਰ ਹਜ਼ਾਰ ਦੀ ਦੇ ਦੇਣੀ ਆ, ਤਾਜੀ ਸੂਈ ਹੈ, ਮਗਰ ਕੱਟੀ ਹੈ, ਸੱਤ ਅੱਠ ਕਿਲੋ ਅੱਜ ਤਿਆਰ ਹੈ ਤਾਜੀ ਸੂਈ ਥੱਲੇ। ਸੱਤਰ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਕਰ ਦੂੰ। ਦਸ ਗਿਆਰਾਂ ਕਿਲੋ ਦਾ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਜਿਹੜਾ ਭੈਣ ਭਰਾ ਲੈ ਕੇ ਜਾਊਗਾ, ਜੇ ਜੀ ਉਹ ਸੇਵਾ ਕਰੂਗਾ, ਉਹ ਜਿਹਾ ਕਰਮ ਵਾਲੀ ਦੁੱਧ ਪਿਆ ਜੂ। ਤਾਜੀ ਸੂਈ ਵੀ ਹੈ, ਮਗਰ ਕੱਟੀ ਹੈ, ਮੁੱਲ ਸਿਰਫ ਸੱਤਰ ਹਜ਼ਾਰ। ਦੋਸਤੋ, ਸੱਠ ਸੱਠ ਹਜ਼ਾਰ ਦੀਆਂ ਤਾਂ, ਪਚਵੰਜਾ ਪਚਵੰਜਾ ਹਜ਼ਾਰ ਦੀਆਂ ਤਾਂ ਕੱਟੇ ਵਾਲਿਆਂ ਨੂੰ ਫੰਡਰਾਂ ਵਿਕੀ ਜਾਂਦੀਆਂ, ਜਿਹਦੇ ਮਗਰ ਪੂਛ ਹੀ ਹੁੰਦੀ ਆ, ਦੁੱਧ ਹੁੰਦਾ ਹੀ ਨਹੀਂ। ਇਹ ਤਾਂ ਫੇਰ ਕਰਮ ਵਾਲੀ ਵਧੀਆ ਦੁੱਧ ਪਿਆਊ। ਧਾਰ ਇੱਕ ਨੰਬਰ ਹੈ, ਫੁੱਲ ਸੀਲਸ।
ਇਹ ਬੱਚਾ ਵੀ ਬੱਚਾ ਵੀ ਛੱਡੋ ਚਾਹੇ ਨਾ ਛੱਡੋ, ਕੋਈ ਚੱਕਰ ਨਹੀਂਗਾ।
ਠੀਕ ਹੈ
ਤਿੰਨ ਪਸ਼ੂ ਆ, ਤਿੰਨੇ ਠੰਡੇ ਬਹੁਤ ਜ਼ਿਆਦੇ ਆ। ਆ ਵੀ ਝੋਟੀ ਆ, ਇਹਨੂੰ ਲੋ
ਦੋਸਤੋ, ਪਸ਼ੂ ਬਾਹਲੇ ਸੀਲ ਆ ਵੀਰ ਦੇ, ਕੋਈ ਚਵਾਈ ਦਾ ਟਾਈਮ ਨਹੀਂ। ਦੁਪਹਿਰੇ ਵੀਡੀਓ ਬਣਾ ਰਹੇ ਇੱਕ ਵਜੇ ਤੇ ਵੀਰ ਨੇ ਥਾਪੀ ਦਿੱਤੀ, ਧਾਰ ਦਿੱਤੀ ਤੇ ਮੌਜ ਨਾਲ ਖੜ ਜਾਂਦੇ ਸਾਰੇ ਪਸ਼ੂ। ਇਹਦੇ ਥੱਲੇ ਕਿੰਨਾ?
ਬਾਈ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਆ ਝੋਟੀ ਥੱਲੇ।
ਗਿਆਰਾਂ ਕਿਲੋ।
ਹਾਂ, ਲੇਵੇ ਬੰਦ ਦੀ ਆ ਕੱਟੀ ਤੇ ਪੰਦਰਾਂ ਤੋਂ ਅਠਾਰਾਂ ਦਿਨਾਂ ਦੀ, ਵੀਹ ਦਿਨਾਂ ਦੀ ਮੰਨ ਲਵੇ ਕੋਈ ਸੂਈ ਆ।
ਕਿੰਨੇ ਕਿੰਨੇ ਦੀ?
ਮੁੱਲ ਇਹਦਾ ਅੱਸੀ ਆ, ਕੋਈ ਪੰਜ ਲਾ ਦੋ, ਕੋਈ ਪੰਜਾਹ ਲਾ ਦੋ।
ਸਹੀ ਹੈ।
ਜੈਸ ਤੇ ਨੌ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਯੈਸ ਨੋ, ਛਿਹੱਤਰ ਹਜ਼ਾਰ ਦੀ। ਵੀਰ ਕਹਿੰਦਾ ਕੋਈ ਲੇਵੇ ਵਾਲੇ ਪਾਸੇ ਵੇਖ ਕੇ ਆਏ ਨਾ ਮੰਨੇ ਕਿ ਦੁੱਧ ਥੋੜਾ ਹੋਊ, ਬੰਦ ਲੇਵੇ ਦੀ ਆ, ਮੈਂ ਠੋਸ ਲੇਵੇ ਦੀ ਆ।
ਦੂਜਾ ਸੂਆ
ਦੂਜਾ ਸੂਆ ਸੂਈ ਆ, ਗਿਆਰਾਂ ਕਿਲੋ ਦੁੱਧ ਤਿਆਰ ਹੈ। ਗੱਭਣ ਦਾ ਤਾਂ ਚਲੋ ਆਪਾਂ ਮੰਨ ਲੈਂਦੇ ਆ ਕਿ ਅਗਲਾ ਝੂਠ ਮਾਰ ਜੂਗਾ, ਕਿਹੜਾ ਆਪਾਂ ਚਵਾ ਕੇ ਵਿਖਾਉਣੀ ਆ, ਕੱਲੀਆਂ ਉੱਥੇ ਅਗਲਾ ਧਾਰਾ ਮਾਰ ਕੇ ਵੇਖੂ, ਚੀਪਾ ਕੱਢ ਕੇ ਵੇਖਣਾ, ਭਾਵੇਂ ਵੀਹ ਕਿਲੋ ਕਹਿ ਦਿਓ ਉੱਥੇ ਤਾਂ ਚੱਲ ਜਾਂਦਾ, ਪਰ ਜਿਹੜਾ ਪਸ਼ੂ ਸੂਇਆ ਸਵਾਇਆ ਹੁੰਦਾ ਉੱਥੇ ਝੂਠ ਚੱਲਦਾ ਨਹੀਂ, ਕਿਉਂਕਿ ਅਗਲਾ ਸ਼ਾਮ ਨੂੰ ਚੋ ਕੇ ਵੇਖ ਲੂ, ਅਗਲੇ ਦਿਨ ਫੇਰ ਚੋ ਕੇ ਵੇਖ ਲੂ। ਗਿਆਰਾਂ ਕਿਲੋ ਦੁੱਧ ਹੈ ਕੰਡੇ ਵਾਲਾ।
ਪੰਜ ਪਾਸੇ ਇਹ ਬਾਈ ਆਈ ਵੀ ਅੱਜ ਸਵੇਰੇ ਹੀ ਆ, ਇਹ ਨਹੀਂ ਕੋਈ ਬਾਹਲੇ ਟਾਈਮ ਦੀ ਆਈ ਆ, ਅੱਜ ਸਵੇਰੇ ਆਈ ਆ।
ਠੀਕ ਹੈ, ਠੀਕ ਹੈ, ਸੁਬਾਹ ਹੀ ਆਈ ਹੈ, ਗਿਆਰਾਂ ਕਿਲੋ ਦੁੱਧ ਹੈ, ਮੁੱਲ ਅੱਸੀ ਹਜ਼ਾਰ, ਸੱਤਰ ਤੇ ਛੇ ਛਿਹੱਤਰ ਹਜ਼ਾਰ ਦੀ ਯੈਸ ਨੋ ਆ। ਗਿਆਰਾਂ ਕਿਲੋ ਦੁੱਧ ਹੋਵੇ ਕੰਡੇ ਵਾਲਾ, ਤਾਜੀ ਹੋਵੇ ਸੂਈ ਝੋਟੀ, ਪਝੱਤਰ ਛਿਹੱਤਰ ਹਜ਼ਾਰ ਦੀ ਕੋਈ ਗਿਆਰਾਂ ਕਿਲੋ ਕੰਡੇ ਵਾਲੇ ਦੁੱਧ ਵਾਲੀ ਝੋਟੀ ਦਿੰਦਾ ਨਹੀਂ। ਬਾਕੀ ਮੂੰਹ ਮੱਥੇ ਦੀ ਵੀ ਸੋਹਣੀ, ਕੁੰਡਾ ਸਿੰਗ ਆ ਤੇ ਸੀਲ ਸਾਊ ਬਹੁਤ ਆ, ਜਦੋਂ ਮਰਜ਼ੀ ਥਾਪੀ ਮਾਰੋ ਤੇ ਬਹਿ ਜਾਓ ਥੱਲੇ। ਚਵਾਈ ਇੱਕ ਨੰਬਰ, ਮੋਟੀ ਧਾਰ, ਕੋਈ ਭੂਰ ਨਹੀਂ, ਛਿੱਟਾ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਕੋਈ ਗਿਆਰਾਂ ਕਿਲੋ ਦੁੱਧ ਕੰਡੇ ਵਾਲੀ ਝੋਟੀ ਤਾਜੀ ਸੂਈ ਪਝੱਤਰ ਛਿਹੱਤਰ ਹਜ਼ਾਰ ਦੀ ਦੇ ਦੂ, ਕਿਸੇ ਨੇ ਨਹੀਂ ਦੇਣੀ। ਅੱਗੇ ਆ ਜਾਈਏ ਮਨਜਿੰਦਰਾ।
ਚਲੋ ਜੀ, ਇੱਧਰ ਆ ਜਾਓ। ਇਹ ਬਈ ਸੂਈ ਨੇ ਹੋ ਗਏ ਸਾਢੇ ਕੁ ਤਿੰਨ ਮਹੀਨੇ। ਟੀਕਾ ਨਹੀਂ ਹਜੇ ਭਰਾਇਆ, ਕਿਹੜਾ ਇੱਕ ਪਿੰਡ ਤੋਂ ਲਈ ਬੰਦਾ ਆਹ ਟਾਈਮ ਦਾ ਵਰਤਦਾ ਸੀਗਾ, ਪਰ ਉਹਨੇ ਦੱਸਿਆ ਨਹੀਂ, ਰੱਬ ਜਾਣੇ ਹੁਣ ਉਪਰਾ ਕਰ ਗਈ ਆ ਤੇ ਜਾਂ ਪਹਿਲਾਂ ਹੀ ਡੋਕਲ ਸੀ ਆਪਾਂ ਪਾਸ ਕਰਕੇ ਲਿਆਂਦੀ।
ਠੀਕ ਹੈ,
ਮੈਂ ਕਿਹਾ ਬੰਦਾ ਲਿਆਜੀ ਆ।
ਠੀਕ ਹੈ, ਹੂੰ
ਤੇ ਹੁਣ ਦਸ ਕਿਲੋ ਦੁੱਧ ਆ, ਪਰ ਥੋੜਾ ਨਾ ਚਵਾ ਇਹਦਾ ਹੌਲੀ ਹੌਲੀ ਲਾਉਂਦੀ ਆ, ਟੁੱਟ ਕੇ ਆਉਂਦੀ ਆ।
ਟੁੱਟ ਕੇ ਆਉਂਦੀ ਧਾਰ।
ਅੱਗੇ ਨਾਲ ਜਦੋਂ ਦਾ ਪਰਸੋਂ ਚਾਰ ਪੰਜ ਦਿਨ ਹੋ ਗਿਆ ਇਹਨੂੰ, ਉਦੋਂ ਦਾ ਥੋੜਾ ਜਿਹਾ ਫਰਕ ਆ। ਹੁਣ ਉਹ ਤਾਂ ਕਹਿੰਦਾ ਵੱਛੀ ਕਰਕੇ ਕਰਦੀ, ਵੱਛੀ ਨੂੰ ਉਹਨੇ ਦਿੱਤੀ, ਵੱਛੀ ਬਹੁਤ ਚੰਗੀ ਸੀ ਮੰਦੀ ਮਗਰ ਇਹਦੇ।
ਹੂੰ ਠੀਕ ਹੈ,
ਹਾਂ, ਤੇ ਹੁਣ ਹੌਲੀ ਹੌਲੀ ਫਰਕ ਤਾਂ ਪੈਂਦਾ ਜਾਂਦਾ, ਪਰ ਫਿਰ ਵੀ ਅਗਲਾ ਡੋਕਲ ਜੀ ਨੂੰ ਮੰਨ ਕੇ ਆਵੇ।
ਦਸ ਕਿਲੋ ਆ, ਕਿੰਨੇ ਦੀ?
ਦਸ ਕਿਲੋ ਕੰਡੇ ਵਾਲਾ ਦੁੱਧ ਆ। ਇਹਦਾ ਮੁੱਲ ਪੱਚੀ ਹਜ਼ਾਰ, ਕੋਈ ਪੰਜ ਲਾ ਦੇ, ਕੋਈ ਪੰਜਾਹ ਲਾ ਦੇ।
ਦੋਸਤੋ ਦਸ ਕਿਲੋ ਦੁੱਧ ਆ ਵੀਰ ਕਹਿੰਦਾ। ਵੀਰ ਨੇ ਸਾਰੀ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਮੁੱਲ ਇਹਦਾ ਪੱਚੀ ਹਜ਼ਾਰ, ਕੋਈ ਪੰਜ ਰੁਪਈਏ ਲਾਓ ਭਾਵੇਂ ਕੋਈ ਪੰਜਾਹ ਰੁਪਈਏ ਲਾਓ, ਸੌਦਾ ਪੁੱਗੇ ਦਾ ਹੁੰਦਾ, ਅਗਲੇ ਨੇ ਪੁੱਗਿਆਂ ਦੀ ਦੇਣੀ ਆ, ਤੁਸੀਂ ਪੁੱਗਿਆਂ ਦੀ ਲੈਣੀ ਆ। ਪਰ ਆਹ ਗੱਲ ਬਹੁਤ ਵਧੀਆ, ਨਹੀਂ ਕਈ ਭੈਣ ਭਰਾ ਗੁੱਸਾ ਕਰ ਜਾਂਦੇ ਆ, ਮੂਹਰੋਂ ਅਗਲਾ ਪੰਜਾਹ ਹਜ਼ਾਰ ਮੰਗਦਾ ਤੇ ਕੋਈ ਕਹਦੇ ਬਈ ਪੰਜ ਹਜ਼ਾਰ ਦੀ ਦੇਣੀ ਆ, ਅਗਲਾ ਉੱਥੇ ਗਲ ਪੈਣ ਤੇ ਕਰ ਜਾਂਦਾ, ਬਈ ਯਾਰ ਮੈਂ ਪੰਜਾਹ ਹਜ਼ਾਰ ਮੰਗੀ ਜਾਂਦਾ, ਤੂੰ ਪੰਜ ਹਜ਼ਾਰ ਹੀ ਕਹਿੰਦਾ। ਪਰ ਇੱਥੇ ਉੱਦਾਂ ਦੀ ਕੋਈ ਵੀ ਗੱਲਬਾਤ ਨਹੀਂ। ਵੀਰ ਕਹਿੰਦਾ ਆਪਣੇ ਵੱਲੋਂ ਭਾਵੇਂ ਕੋਈ ਪੰਜ ਰੁਪਈਏ ਲਾਵੇ, ਜੇ ਆਪਾਂ ਨੂੰ ਸੌਦਾ ਪੁੱਗਦਾ ਹੋਊਗਾ ਆਪਾਂ ਦੇ ਦਿਆਂਗੇ।
ਠੰਡੀ ਠੁੰਡੀ ਐ ਬਸ।
ਪੱਚੀ ਹਜ਼ਾਰ ਮੁੱਲ ਹੈ, ਠੰਡੀ ਸੀਲ ਫੁੱਲ ਹੈ, ਦਸ ਕਿਲੋ ਦੁੱਧ ਹੈ, ਪੰਜਾਹ ਹਾਂ ਪੱਚੀ ਹਜ਼ਾਰ ਮੁੱਲ ਹੈ, ਸੌਰੀ ਪੰਜਾਹ ਹਜ਼ਾਰ ਨਿਕਲ ਗਏ।
ਬਾ ਪਸ਼ੂ ਕੱਲੇ ਨਵਾਉਣ ਵਾਲੇ ਆ, ਚਮਕ ਚੁੰਗ ਸਾਰਿਆਂ ਦੀਆਂ ਕਾਲੀਆਂ ਸ਼ਾਹ ਝੋਟੀਆਂ ਨਿਕਲ ਆਉਂਦੀਆਂ।
ਠੀਕ ਹੈ ਦੋਸਤੋ, ਝੜੀ ਲੱਗੀ ਵੀ ਆ, ਰਾਤ ਦਾ ਮੀਂਹ ਪਈ ਜਾਂਦਾ, ਮੀਂਹ ਪੈਂਦਾ ਇਹ ਕਰਕੇ ਬੰਦਾ ਵੀ ਨਹੀਂ, ਵੀਰ ਕਹਿੰਦਾ ਸੀਰੀ ਆਇਆ ਨਹੀਂਗਾ, ਤੇ ਪਸ਼ੂ ਨਵਾਏ ਨਹੀਂ ਗਏ ਤੇ ਤਾਂ ਕਰਕੇ ਬਾਈ ਕਹਿੰਦਾ ਲਿਬੜੀਆਂ ਜੀਆਂ, ਜੇ ਕਿਤੇ ਇਹੀ ਨਵਾਈਆਂ ਹੁੰਦੀਆਂ ਝੋਟੀਆਂ ਗਾਵਾਂ ਚਮਕਣੀਆਂ ਸੀ। ਆਹ ਝੋਟੀ ਦੇ ਦੇਣੀ ਆ ਛਿਹੱਤਰ ਹਜ਼ਾਰ ਦੀ, ਗਿਆਰਾਂ ਕਿਲੋ ਕੰਡੇ ਵਾਲਾ ਦੁੱਧ। ਆਹ ਦੇ ਦੇਣੀ ਸੱਤਰ ਹਜ਼ਾਰ ਦੀ, ਤਾਜੀ ਸੂਈ ਮਗਰ ਕੱਟੀ, ਦੁੱਧ ਬਾਈ ਕਹਿੰਦਾ ਪਿਆ ਜੂ ਦਸ ਗਿਆਰਾਂ ਕਿਲੋ। ਆਹ ਦੇ ਦੇਣੀ ਆ ਪੰਤਾਲੀ ਹਜ਼ਾਰ ਦੀ, ਚੌਵੀ ਪੱਚੀ ਕਿਲੋ ਤਾਜੀ ਸੂਈ ਦੁੱਧ ਪਿਆ ਜੂ, ਨੌਂ ਕਿਲੋ ਤਿਆਰ ਆ, ਸਾਢੇ ਛੇ ਮਹੀਨਿਆਂ ਦੀ ਗੱਭਣ, ਛੇਆਂ ਦੀ ਮੰਨ ਕੇ ਅਗਲਾ ਆ ਜੇ। ਫੁੱਲ ਵੱਡੀ ਵੈੜ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।